ਮੈਂ ਸਿਰਫ ਇੱਕ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਇਹ ਭੀਖ ਮੰਗਦੀ ਆ, ਮੇਰੀ ਹੈ ਨਾ ਝੋਲੀ, ਮੇਰੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ, ਮਾਨ ਸਰਕਾਰ ਜੀ, ਮੇਰੇ ਛੋਟੇ ਛੋਟੇ ਬੱਚਿਆਂ ਨੂੰ ਨਾ ਇਨਸਾਫ ਦੀ ਭੀਖ ਦੇ ਦਿਓ।
ਸਰਕਾਰ ਨੇ ਦੇ ਮੇਰਾ ਪੁੱਤ 42 ਸਾਲ ਦਾ ਮਾਰਿਆ ਉਹਨਾਂ ਨੇ, 42 ਸਾਲ ਦਾ ਮਾਰਿਆ ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰੋ।
ਹਾਰ ਕੇ ਅੱਜ ਮੇਰਾ ਬੰਦਾ ਇਮਾਨਦਾਰੀ ਦੀ ਕੀਮਤ ਆਪਣੀ ਜਾਨ ਤੋਂ ਗਵਾ ਗਿਆ।
ਚੀਜ਼ ਲੈ ਕੇ ਆਉਣਗੇ ਰੋਜ਼ ਦਾ ਹੁੰਦਾ
डेली 8 बजे मेरे पति 8 बजे घर आ जाते थे। हॉर्न, उनको हॉर्न की आवाज़ की पहचान थी। ਉੱਪਰ ਛੱਤ ਤੋਂ ਮੰਮਾ ਪਾਪਾ ਆ ਗਏ, ਪਾਪਾ ਆ ਗਏ, ਅਸੀਂ ਗੇਟ ਖੋਲ ਕੇ ਰਾਈਏ, ਭੱਜ ਕੇ ਆਪਣੇ ਬਾਪ ਨੂੰ ਉਡੀਕਦੇ ਸੀ ਸਕੂਲ ਦੇ ਗੇਟ ਤੇ ਆਪਣੇ ਬਾਪ ਨੂੰ। ਅੱਜ ਸਾਨੂੰ ਪਾਪਾ ਜੀ ਮਿਲ ਗਏ, ਮੰਮਾ ਗਰਾਊਂਡ 'ਚ ਪਾਪਾ ਦੇਖੇ।
ਮੇਰਾ ਪੁੱਤ ਮਰ ਗਿਆ ਔਰ ਜੇ ਨਹੀਂ ਮੇਰੇ ਪੁੱਤ ਨੂੰ ਇਨਸਾਫ ਮਿਲਿਆ, ਇਹਦੇ ਵਿੱਚ ਉਹਦੀ ਮਾਂ ਵੀ ਮਰੂਗੀ।
ਮਹਾਤਮਾ ਗਾਂਧੀ ਜੀ ਨੇ ਕੀ ਕੀਤਾ ਸੀ? ਲਾਠੀ ਚਾਰਜ ਨਹੀਂ ਕਰਨਾ, ਮੋਰਚਾ ਕਰਨਾ, ਅੰਦੋਲਨ ਕਰਨੇ। ਅੱਜ ਉਹ ਇਤਿਹਾਸ ਮੈਂ ਦੁਬਾਰਾ ਦੁਹਰਾ ਰਹੀ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਵਿਕਰਮ ਸਿੰਘ ਬਾਗੀ ਤੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਆਏ ਹਾਂ ਸਮਾਣੇ ਦੇ ਵਿੱਚ, ਜਿੱਥੇ ਕਿ ਸਤੀਸ਼ ਸੈਣੀ ਦੀ ਜਿਹੜੀ ਸੁਸਾਈਡ ਦੀ ਘਟਨਾ ਸੀ, ਜਿਹੜੀ ਇੱਕ ਲੰਮੇ ਸਮੇਂ ਤੋਂ ਪ੍ਰੈਸ ਦੇ ਵਿੱਚ ਚੱਲ ਰਹੀ ਸੀ, ਉਹਦੇ ਪਰਿਵਾਰ ਵੱਲੋਂ ਇੱਕ ਲੰਮੇ ਸਮੇਂ ਬਾਅਦ ਸਮਾਣੇ ਦਾ ਜਿਹੜਾ ਪਟਿਆਲਾ ਬਾਈਪਾਸ ਹੈ, ਉਹ ਰੋਡ ਨੂੰ ਬੰਦ ਕੀਤਾ ਹੋਇਆ ਹੈ। ਕੀ ਕਾਰਨ ਰਹੇ ਉਸ ਸਾਈਡ ਦੇ, ਕੀ ਮਸਲਾ ਸੀ, ਉਹ ਸਾਰਾ ਉਹਨਾਂ ਦੇ ਪਰਿਵਾਰ ਤੋਂ ਜਾਣਦੇ ਹਾਂ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਇਹ ਜਿਹੜਾ ਮਸਲਾ ਹੈ ਜਾਂ ਰੋਡ ਜਾਮ ਕਰਨ ਦੇ ਕੀ ਲੋੜ ਪੈ ਗਈ ਹੈ, ਕੀ ਕਿਸ ਕਾਰਨਾਂ ਕਰਕੇ ਹੋਇਆ, ਉਹਨਾਂ ਦੇ ਪਰਿਵਾਰ ਤੋਂ ਪਤਾ ਕਰਦੇ। ਤੇ ਅਸੀਂ ਉਹਨਾਂ ਦੇ ਵਾਈਫ ਨਾਲ ਗੱਲਬਾਤ ਕਰਦੇ ਹਾਂ ਸਤੀਸ਼ ਸੈਣੀ ਦੇ, ਜਿਹੜੇ ਇਨਸਾਫ ਦੀ ਮੰਗ ਲਈ ਪਿਛਲੇ ਲੰਮੇ ਸਮੇਂ ਤੋਂ ਰੋਡ ਜਾਮ ਕਰਕੇ ਬੈਠੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਜਿਹੜੀ ਇਹ ਘਟਨਾ ਵਾਪਰੀ ਜੀ, ਇਸ ਪੱਧਰ ਤੱਕ ਕਿਸੇ ਨੂੰ ਪ੍ਰੈਸ਼ਰਾਈਜ਼ ਕਰਨਾ ਵੀ ਇਹ ਆਖਰ ਨੂੰ ਆ ਕੇ ਆਪਣੇ ਆਪ ਨੂੰ ਮਾਰ ਲਏ, ਕਿਉਂਕਿ ਮੈਨੂੰ ਲੱਗਦਾ ਵੀ ਜਿਉਣਾ ਥੋੜਾ ਔਖਾ, ਮਰਨਾ ਬਹੁਤ ਔਖਾ ਹੈ। ਜਿਉਣਾ ਤਾਂ ਹਜੇ ਸੌਖਾ ਹੀ ਹੈ, ਚੱਲ ਔਖਾ ਸੌਖਾ ਬੰਦਾ ਕੱਢੀ ਜਾਂਦਾ, ਪਰ ਮਰਨ ਲਈ ਐਡਾ ਜੇਰਾ ਕੱਢਣਾ, ਉਹ ਇੰਨਾ ਕਿੰਨਾ ਕੁ ਪ੍ਰੈਸ਼ਰਾਈਜ਼ ਕੀਤਾ ਗਿਆ ਜੀ?
सर, इतना प्रेशराइज था ना कि उस मेरे आदमी ने अपनी जान, एक ईमानदारी की कीमत अपनी जान दे के गवाई है। इससे ज़्यादा हम कहते हैं ना, चक्कू मार के, गोली मार के कत्ल करना वो सरेआम है, एक दिमागी तौर ते कत्ल करना वो सब तो बड़ा जुर्म है। आप दिमाग को इतना प्रेशर कर दोगे तो ਇਤਨਾ ਪ੍ਰੈਸ਼ਰ ਕਰ ਦੋਗੇ ਕਿ ਬੰਦਾ ਲੋਡ ਨਹੀਂ ਲੈ ਸਕਦਾ। ਹੋਰ ਵੀ ਪਰੇਸ਼ਾਨੀਆਂ ਨੇ ਉਹਨੂੰ। ਨੀਤੂ ਦੇਵਗਨ, ਉਹਦੀ ਮੈਨੇਜਮੈਂਟ ਦੀ ਕਮੇਟੀ, ਜਿਹੜੇ ਉਹਦੇ ਮੈਂਬਰ ਨਾਲ ਮਿਲੇ ਹੋਏ ਸੀ, ਜੈਸੇ ਕਿ ਸ਼ੰਕਲ ਜਿੰਦਰ, ਭਾਰਤ ਭੂਸ਼ਣ, ਇਹੋ ਜਿਹੇ ਦੋ ਤਿੰਨ ਬੰਦੇ ਕਮੇਟੀ ਦੇ ਨਾਲ ਮਿਲੇ ਹੋਏ ਸੀ, ਜਿਹੜੇ ਉਹਦੇ ਨਾਲ ਰਲ ਕੇ ਪੈਸਾ ਖਾਂਦੇ ਸੀ। ਉਹ ਕੱਲੀ ਨਹੀਂ ਸੀ ਖਾਣ ਵਾਲੀ। 80 ਲੱਖ ਰੁਪਇਆ ਡਕਾਰ ਮਾਰਨਾ ਬਹੁਤ ਵੱਡੀ ਗੱਲ ਹੈ। ਮੇਰੇ ਆਦਮੀ ਨੇ, ਮੇਰੇ ਪਤੀ ਨੇ ਉਹ 80 ਲੱਖ ਰੁਪਏ ਦਾ ਘਪਲਾ ਫੜਿਆ। ਘਪਲਾ ਫੜ ਕੇ ਇੱਕ ਇੱਕ ਕਾਗਜ਼ੀ ਕਾਰਵਾਈ ਜਮ੍ਹਾਂ ਕਰਕੇ ਕਮੇਟੀ ਦੇ ਹੱਥ ਵਿੱਚ ਦਿੱਤੀ। 20 ਲੱਖ ਰੁਪਇਆ ਕਮੇਟੀ ਨੇ ਰਿਕਵਰ ਵੀ ਕੀਤਾ। ਉਸ ਤੋਂ ਬਾਅਦ ਉਹ ਨੀਤੂ ਦੇਵਗਨ ਨੂੰ ਪ੍ਰਿੰਸੀਪਲ ਦੀ ਕੁਰਸੀ ਤੋਂ ਉਤਾਰ ਕੇ ਟੀਚਰ ਬਣਾਤਾ।
ਹਾਰ ਕੇ ਅੱਜ ਮੇਰਾ ਬੰਦਾ ਇਮਾਨਦਾਰੀ ਦੀ ਕੀਮਤ ਆਪਣੀ ਜਾਨ ਤੋਂ ਗਵਾ ਗਿਆ। ਮੈਂ ਸਿਰਫ ਇੱਕ ਮਾਨ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ ਤੋਂ ਇਹ ਭੀਖ ਮੰਗਦੀ ਹਾਂ, ਇਹ ਮੇਰੀ ਹੈ ਨਾ ਝੋਲੀ, ਮੇਰੇ ਬੱਚਿਆਂ ਨੂੰ, ਛੋਟੇ ਛੋਟੇ ਬੱਚੇ, ਮਾਨ ਸਰਕਾਰ ਜੀ, ਮੇਰੇ ਛੋਟੇ ਛੋਟੇ ਬੱਚਿਆਂ ਨੂੰ ਨਾ ਇਨਸਾਫ ਦੀ ਭੀਖ ਦੇ ਦਿਓ। ਆਪਾਂ ਕਹਿੰਦੇ ਇਤਿਹਾਸ ਗਵਾਹ ਹੁੰਦਾ। ਮਹਾਤਮਾ ਗਾਂਧੀ ਜੀ ਨੇ ਕੀ ਕੀਤਾ ਸੀ? ਲਾਠੀ ਚਾਰਜ ਨਹੀਂ ਕਰਨਾ, ਮੋਰਚਾ ਕਰਨਾ, ਅੰਦੋਲਨ ਕਰਨੇ। ਅੱਜ ਉਹ ਇਤਿਹਾਸ ਮੈਂ ਦੁਬਾਰਾ ਦੁਹਰਾ ਰਹੀ ਹਾਂ। ਮੈਂ ਇੱਕ ਛੋਟੀ ਜਿਹੀ ਟੀਚਰ ਹਾਂ। ਅੱਜ ਉਹ ਇਤਿਹਾਸ ਦੁਬਾਰਾ ਰਚਾ ਕੇ, ਮੋਰਚਾ ਕਰਕੇ, ਠੀਕ ਹੈ, ਲਾਠੀ ਚਾਰਜ ਨਹੀਂ ਕਰਦੇ ਅਸੀਂ, ਗਲਤ ਕੰਮ ਨਹੀਂ ਕਰਦੇ, ਸਰਕਾਰ ਦੇ ਖਿਲਾਫ ਮੋਰਚਾ ਕੱਢ ਕੇ, ਅੰਦੋਲਨ ਕਰਕੇ, ਸਿਰਫ ਇੱਕ ਇਹ ਔਰ ਮੇਰੇ ਬੱਚਿਆਂ ਲਈ, ਛੋਟੇ ਛੋਟੇ 8 ਸਾਲ ਦਾ ਬੇਟਾ ਮੇਰਾ, ਉਹਦੇ ਲਈ ਸਿਰਫ ਇੱਕ ਇਨਸਾਫ ਦੀ ਭੀਖ ਮੰਗਦੀ ਆ ਕਿ ਮੈਨੂੰ ਉਸ ਨੀਤੂ ਦੇਵਗਨ ਔਰ ਉਹਦੇ ਸਾਥੀਆਂ ਨੂੰ ਸਲਾਖਾਂ ਦੇ ਪਿੱਛੇ ਕਰ ਦਿਓ।
ਤੇ ਜੇਕਰ ਅਸੀਂ ਗੱਲ ਕਰੀਏ, ਤੁਹਾਡੇ ਬੱਚੇ ਵੀ ਅੱਜ ਵੀ ਉਡੀਕਦੇ ਤਾਂ ਹੁੰਦੇ ਹੋਣਗੇ ਸ਼ਾਮ ਨੂੰ ਵੀ ਫਾਦਰ ਸਾਹਿਬ ਆਉਣਗੇ, ਕੁਝ ਚੀਜ਼ ਲੈ ਕੇ ਆਉਣਗੇ, ਰੋਜ਼ ਦਾ ਹੁੰਦਾ।
ਵੀਰ ਜੀ, डेली 8 बजे मेरे पति 8 बजे घर आ जाते थे। हॉर्न, उनको हॉर्न की आवाज़ की पहचान थी। ऊपर छत ਤੋਂ ਮੰਮਾ ਪਾਪਾ ਆ ਗਏ, ਪਾਪਾ ਆ ਗਏ, ਅਸੀਂ ਗੇਟ ਖੋਲ ਕੇ ਰਾਈਏ, ਭੱਜ ਕੇ ਆਪਣੇ ਬਾਪ ਨੂੰ ਉਡੀਕਦੇ ਸੀ ਸਕੂਲ ਦੇ ਗੇਟ ਤੇ ਆਪਣੇ ਬਾਪ ਨੂੰ। ਅੱਜ ਸਾਨੂੰ ਪਾਪਾ ਜੀ ਮਿਲ ਗਏ, ਮੰਮਾ ਗਰਾਊਂਡ 'ਚ ਪਾਪਾ ਦੇਖੇ। ਉਹਨਾਂ ਨੂੰ ਇੰਨਾ ਹੀ ਹੌਸਲਾ ਸੀ ਸ਼ਕਲ ਦੇਖਣ ਦਾ। ਅੱਜ ਉਹ ਕਹਿੰਦੇ ਆ, ਮੰਮਾ ਪਾਪਾ ਨਹੀਂ ਦਿਖਦੇ, ਮੇਰਾ ਮੁੰਡਾ ਗੁੰਮਸੁੰਮ ਹੋ ਗਿਆ, ਮੇਰਾ ਬੱਚਾ ਇਤਨਾ ਸ਼ਰਾਰਤੀ ਥਾ ਨਾ, ਉਹ ਅੱਜ ਸਕੂਲ 'ਚ ਜਾ ਕੇ ਬੋਲਦਾ ਨਹੀਂ ਕਿਸੇ ਨਾਲ। ਉਹਦੀ ਟੀਚਰਾਂ ਕਹਿੰਦੀ ਹੈ, ਮੈਮ ਇਹ ਨਾ ਗੁੰਮਸੁੰਮ ਹੋ ਰਹਾ ਹੈ, ਇਸਕੇ ਸਾਥ ਬਾतें ਕਰਾ ਕਰੋ। ਕੀ ਗੱਲਾਂ ਕਰਾਂ ਵੀ ਬੇਟਾ ਤੇਰਾ ਬਾਪ ਮਰ ਗਿਆ। ਉਹਨੇ ਆਪਣੇ ਛੋਟੇ ਜਿਹੇ 8 ਸਾਲ ਦੇ ਬੱਚੇ ਨੂੰ ਆਪਣੇ ਬਾਪ ਦਾ ਸੰਸਕਾਰ ਕੀਤਾ। ਇੱਕ ਬਹੁਤ ਬੇਸ਼ਰਮੀ ਦੀ ਗੱਲ ਹੈ ਮਾਨ ਸਰਕਾਰ ਲਈ, ਡੁੱਬ ਕੇ ਮਰ ਜੇ ਇਹੋ ਜਿਹੀ ਸਰਕਾਰ ਜਿਹੜੀ ਇੱਕ 8 ਸਾਲ ਦੇ ਬੱਚਿਆਂ ਤੋਂ ਬਾਪ ਦਾ ਸਾਇਆ ਛਿੰਨ ਕੇ ਕਾਤਲਾਂ ਨੂੰ ਅੰਦਰ ਨਹੀਂ ਕਰ ਸਕਦੀ।
ਤੇ ਇਹ ਸੀ ਉਹਨਾਂ ਦੇ ਵਾਈਫ ਜਿਹੜੇ ਕਿ ਮਾਨ ਸਰਕਾਰ ਤੋਂ ਝੋਲੀ ਅੱਡ ਕੇ ਭੀਖ ਮੰਗ ਰਹੇ ਨੇ। ਤੇ ਸਾਨੂੰ ਸੋਚਣ ਲਈ ਮਜਬੂਰ ਹੋਣਾ ਪਊਗਾ ਇੱਥੇ ਵੀ ਅਸੀਂ ਇਹੋ ਜਿਹੇ ਸਮਾਜ ਦੇ ਵਿੱਚ ਰਹਿ ਰਹੇ ਹਾਂ ਵੀ ਜਿੱਥੇ 8-8 ਸਾਲ ਦੇ ਬੱਚਿਆਂ ਨੂੰ ਆਪਦੇ ਪਿਓ ਦੀਆਂ ਲਾਸ਼ਾਂ ਨੂੰ ਅੱਗਾਂ ਲਾਉਣੀਆਂ ਪੈਣ ਤੇ ਉਹਨਾਂ ਦੀਆਂ ਘਰ ਵਾਲੀਆਂ ਨੂੰ, ਉਹਨਾਂ ਦੀਆਂ ਮਾਵਾਂ ਨੂੰ, ਉਹਨਾਂ ਬੱਚਿਆਂ ਦੀਆਂ ਨੂੰ ਰੋਡਾਂ ਤੇ ਖੜ੍ਹ ਕੇ ਪੱਲੇ ਅੱਡ ਅੱਡ ਭੀਖ ਮੰਗਣੇ ਪੈਣ, ਤਾਂ ਇਹੋ ਜਿਹੇ ਦੇਸ਼ ਵਿੱਚ ਜਿਹੜੀ ਅਸੀਂ ਡੈਮੋਕ੍ਰੇਸੀ ਦਾ, ਲੋਕਤੰਤਰ ਦੀ ਗੱਲ ਕਰਦੇ ਹਾਂ, ਤਾਂ ਕਿੱਥੇ ਖੜ੍ਹੀ ਦਿਖਦੀ ਹੈ ਜੀ? ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜਾ ਸਤੀਸ਼ ਸੈਣੀ ਭਾਈ ਦਾ ਮਸਲਾ ਹੈ ਵੀ ਸੁਸਾਈਡ ਦਾ, ਇਸ ਨੌਬਤ ਕਿੱਥੇ ਤੱਕ ਕਿਉਂ ਪਹੁੰਚੀ ਵੀ ਯਾਰ ਸੁਸਾਈਡ ਕਰਨਾ ਪਿਆ ਜੀ?
ਹਾਂਜੀ ਹਾਂਜੀ। ਉਹ ਨੌਬਤ ਤਾਂ ਆ ਗਈ ਜੀ, ਉਹ ਨਾ ਹੱਕ ਸੱਚ ਦੀ ਲੜਾਈ ਲੜ ਰਿਹਾ ਸੀਗਾ ਜੀ। ਹੱਕ ਸੱਚ ਦੀ ਲੜਾਈ ਦੇ ਵਿੱਚ ਉਹਨੇ ਇੱਕ ਠੱਗੀ ਹੋ ਰਹੀ ਸੀ ਸਕੂਲ ਪ੍ਰਬੰਧਕ ਕਮੇਟੀ ਦੇ ਵਿੱਚ ਜੀ। ਉਹ ਲਾਸਟ ਜੋ ਇਹ 3-3 ਸਾਲਾਂ ਦੀ ਕਮੇਟੀ ਬਣਦੀ ਹੈ ਜੀ। ਉਹ ਲਾਸਟ ਕਮੇਟੀ ਦੇ ਵਿੱਚ ਜਿਸ ਟਾਈਮ ਨੀਤੂ ਦੇਵਗਨ ਜੋ ਮੇਨ ਦੋਸ਼ੀ ਹੈ ਜੀ, ਉਹਦੇ ਵੱਲੋਂ ਤੇ ਪ੍ਰਬੰਧਕ ਕਮੇਟੀਆਂ ਨੂੰ ਵਿੱਚ ਰਲ ਕੇ ਇਹ ਠੱਗੀ ਹੋ ਰਹੀ ਸੀ ਜੀ, ਜਿਹਦੀ ਵਿੱਚ ਅਗਲੀ ਮੈਨੇਜਮੈਂਟ ਆਈ ਤਾਂ ਉਹਨਾਂ ਨੇ ਇਹਦੀ ਇਨਸਪੈਕਸ਼ਨ ਕਰਨ ਲਈ ਕਿਹਾ ਗਿਆ, ਜਿਹਦੇ ਵਿੱਚ 80 ਲੱਖ ਰੁਪਏ ਦੇ ਗਰੀਬ ਬੱਚਿਆਂ ਦੀ ਫੀਸਾਂ, ਮਿਡ ਡੇ ਮੀਲ ਦੀਆਂ ਮਤਲਬ ਜੋ ਗ੍ਰਾਂਟਾਂ ਆਉਂਦੀਆਂ ਨੇ, ਉਹ ਖਾਧੀ ਗਈਆਂ ਸੀਗੀਆਂ ਨੀਤੂ ਦੇਵਗਨ ਦੇ ਵੱਲੋਂ ਤੇ ਉਹਨਾਂ ਦੇ ਸਾਥੀ ਵੱਲੋਂ, ਕਿਉਂਕਿ ਨੀਤੂ ਦੇਵਗਨ ਮੇਨ ਸੀ, ਜਿੱਥੇ ਉਹਦੇ ਸਾਈਨ ਹੁੰਦੇ ਸੀ ਹਰ ਇੱਕ ਪਾਸੇ ਨੀਤੂ ਦੇਵਗਨ ਹੀ ਠੱਗੀ ਕਰ ਰਹੀ ਸੀ। ਉਹਦੇ ਰਹਿੰਦੇ ਇਹ ਥੋੜ੍ਹਾ ਜਿਹਾ ਕੀ ਹੋਇਆ ਕਿ ਨੀਤੂ ਦੇਵਗਨ ਨੂੰ ਇਸ ਪ੍ਰਬੰਧਕ ਕਮੇਟੀ ਵੱਲੋਂ ਡਿਮੋਟ ਕਰ ਦਿੱਤਾ ਗਿਆ ਜੀ। ਉਹਨੂੰ ਇੱਕ ਬੇਸਿਕ ਟੀਚਰ ਦੇ ਉੱਤੇ ਲਿਆ ਦਿੱਤਾ ਗਿਆ, ਜਿਹਦੇ ਵਿੱਚ ਉਹ ਰੋਸ਼ ਦੇ ਵਿੱਚ ਆ ਗਈ ਤੇ ਉਹਨਾਂ ਦੀ ਜਿਹੜੀ ਪੁਰਾਣੀ ਕਮੇਟੀ ਸੀ ਉਹ ਰੋਸ਼ ਦੇ ਵਿੱਚ ਆ ਗਈ ਜੀ। ਰੋਸ਼ ਦੇ ਵਿੱਚ ਆਉਣ ਕਰਕੇ ਇਹਨਾਂ ਨੇ ਮੋਢੇ ਤੇ ਬੰਦੂਕ ਰੱਖ ਲਈ ਮੇਰੇ ਬ੍ਰਦਰ ਸਤੀਸ਼ ਕੁਮਾਰ ਸੈਣੀ ਤੇ ਜੀ। ਤਾਂ ਉਹਦੇ ਵਿੱਚ ਉਹ ਇੰਨਾ ਕੁ ਜ਼ਿਆਦਾ ਰੋਸ਼ ਤੇ ਆ ਗਈ ਸੀ, ਇੱਕ ਤਾਂ ਠੱਗੀ ਫੜੀ ਗਈ ਜੀ, ਇੱਕ ਉਹਨੂੰ ਡਿਮੋਟ ਕਰ ਦਿੱਤਾ ਗਿਆ, ਇੱਕ ਜਿਹੜੇ ਉਹਦੇ ਸਾਥੀ ਸੀ ਉਹਨਾਂ ਵੱਲੋਂ ਮੈਂਟਲੀ ਤੇ ਸੋਸ਼ਲੀ ਟੌਰਚਰ ਕੀਤਾ ਜਾਂਦਾ ਸੀਗਾ, ਜਿਵੇਂ ਕਿ ਫੇਸਬੁੱਕ ਗਰੁੱਪਾਂ ਦੇ ਵਿੱਚ, WhatsApp ਗਰੁੱਪਾਂ ਦੇ ਵਿੱਚ ਉਹਨੂੰ ਮੈਂਟਲੀ ਟੌਰਚਰ ਕੀਤਾ ਜਾਂਦਾ ਸੀਗਾ। ਉਹ ਇੱਕ ਪ੍ਰਾਈਵੇਟ ਵਰਕਰ ਸੀਗਾ ਜੀ, ਅਕਾਊਂਟ ਸਰਵਿਸ ਦਾ ਪ੍ਰਾਈਵੇਟ ਵਰਕਰ ਸੀ, ਉਹਦੇ ਕੋਲ 15-20 ਫਰਮਾਂ ਸੀ, ਉਹ ਫਰਮਾਂ ਦੇ ਕੰਮ ਖੋਹ ਲਿੱਤੇ ਗਏ ਉਹਦੇ ਤੋਂ, ਜਿਹਦੇ ਵਿੱਚ ਜਿਸ ਟਾਈਮ ਉਹਨੇ ਸੁਸਾਈਡ ਕੀਤਾ ਉਸ ਦਿਨ ਵੀ ਨੀਤੂ ਦੇਵਗਨ ਵੱਲੋਂ ਉਹਨੂੰ ਮਾਰਿਆ ਗਿਆ, ਕੁੱਟਿਆ ਗਿਆ, ਮਤਲਬ ਉਹਦੇ ਥੱਪੜ ਮਾਰੇ ਗਏ, ਜੋ ਚੀਜ਼ ਉਹ ਬਰਦਾਸ਼ਤ ਨਹੀਂ ਕਰ ਸਕਿਆ ਤੇ ਐਂਡ ਦੇ ਵਿੱਚ ਉਹ ਸੁਸਾਈਡ ਕਰ ਗਿਆ ਜੀ।
ਤੇ ਜੇਕਰ ਅਸੀਂ ਮੈਨੇਜਮੈਂਟ ਦੀ ਗੱਲ ਕਰੀਏ ਸਕੂਲ ਦੀ, ਡੀਮੋਟ ਤਾਂ ਉਹਨਾਂ ਨੇ ਪਹਿਲਾਂ ਕਰ ਹੀ ਦਿੱਤਾ ਸੀ ਘਪਲੇ ਤੋਂ ਬਾਅਦ ਵੀ, ਹੁਣ ਉਹਨਾਂ ਨੇ ਕੋਈ ਕਾਰਵਾਈ ਕੀਤੀ?
ਹਾਂਜੀ, ਹਾਂਜੀ, ਹਾਂਜੀ।
ਸਕੂਲ ਵੱਲੋਂ ਕਾਰਵਾਈ ਹੋਈ ਕੋਈ ਅਜੇ ਤੱਕ?
ਸਕੂਲ ਵੱਲੋਂ ਕਾਰਵਾਈ ਇਹੀ ਮਿਲਿਆ ਕਿ ਉਹਨਾਂ ਨੇ DO ਸਾਹਿਬ ਨੂੰ ਲਿਖ ਕੇ ਭੇਜ ਦਿੱਤਾ ਕਿ ਇਹਦੇ ਵੱਲੋਂ ਨੀਤੂ ਦੇਵਗਨ ਵੱਲੋਂ ਯਾਨੀ ਕਿ ਲੜਾਈ ਝਗੜਾ ਸ਼ੁਰੂਆਤ ਹੋਈ ਤੇ ਉਹਦੇ ਕਰਕੇ ਸਤੀਸ਼ ਸੈਣੀ ਨੇ ਮਤਲਬ ਸੁਸਾਈਡ ਕਰ ਲਿਆ। ਹੋਰ ਕੋਈ ਕਾਰਵਾਈ ਨਹੀਂ ਹੋਈ ਜੀ।
ਉਹਨਾਂ ਨੂੰ ਕੱਢਿਆ ਕੁੱਢਿਆ ਸਕੂਲ 'ਚ ਕੁਝ ਨਹੀਂ ਗਿਆ ਅਜੇ ਤੱਕ?
ਨਹੀਂ, ਉਹ ਇੱਕ ਗੌਰਮੈਂਟ EMPLOYE ਹੈ ਜੀ, ਹਾਲੇ ਤੱਕ ਕੋਈ ਨਹੀਂ ਕੱਢਿਆ ਗਿਆ। ਕਹਿੰਦੇ ਜੋ ਗੌਰਮੈਂਟ ਦੀ ਗਾਈਡਲਾਈਨ ਆ ਉਹਦੇ ਮੁਤਾਬਿਕ ਕੱਢਿਆ ਜਾਊਗਾ ਜੀ।
ਇਹ ਕਿਹੜੇ ਸਕੂਲ ਦਾ ਮਸਲਾ ਜੀ ਸਮਾਣੇ ਦੇ?
ਇਹ ਪਬਲਿਕ ਸੀਨੀਅਰ ਸੈਕੰਡਰੀ ਸਕੂਲ ਸਮਾਣਾ ਦਾ ਜੀ।
ਇਹ ਸਰਕਾਰੀ ਸਕੂਲ ਆ?
ਸਰਕਾਰੀ ਨਹੀਂ ਹੈਗੇ, ਅਰਧ ਸਰਕਾਰੀ ਕਹਿ ਸਕਦੇ ਹਾਂ ਜੀ।
ਅਰਧ ਸਰਕਾਰੀ ਆ ਉਹ।
ਹਾਂਜੀ,
ਤੇ ਜਿਹੜੇ ਸਤੀਸ਼ ਸੈਣੀ ਤੁਹਾਡੇ ਬ੍ਰਦਰ ਸੀਗੇ, ਉਹ ਵੀ ਸਰਕਾਰੀ ਸੀ ਇਹ 'ਚ EMPLOYE ਜਾਂ ਪ੍ਰਾਈਵੇਟ ਠੇਕੇ ਤੇ?
ਹਾਂਜੀ। ਨਹੀਂ, ਉਹ ਸਰਕਾਰੀ ਨਹੀਂ ਸੀਗੇ ਜੀ, ਉਹ ਪੱਕੇ ਸੀਗੇ ਜੀ। ਕੁਛ ਫੰਡ ਆਉਂਦਾ ਸੀਗਾ ਉਹਨਾਂ ਦਾ ਗੌਰਮੈਂਟ ਵੱਲੋਂ, ਬਾਕੀ ਮਤਲਬ ਆਪਣਾ ਮੈਨੇਜਮੈਂਟ ਵੱਲੋਂ ਹੁੰਦਾ ਸੀਗਾ ਜੀ।
ਐਡਹੌਕ ਤੇ ਕਹਿ ਲੈਂਦੇ ਉਹਨਾਂ ਨੂੰ। ਤੇ ਹੁਣ ਜੇਕਰ ਅਸੀਂ ਗੱਲ ਕਰੀਏ ਪ੍ਰਸ਼ਾਸਨ ਦੀ, ਤੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਹੋਵੇ ਕੁਝ?
ਬਾਈ ਜੀ, 4 ਤਰੀਕ ਤੋਂ ਪ੍ਰਸ਼ਾਸਨ ਨਾਲ ਹੀ ਗੱਲਬਾਤ ਹੋ ਰਹੀ ਹੈ, ਪਰ ਪ੍ਰਸ਼ਾਸਨ ਇੱਦਾਂ ਦੇ ਸਾਨੂੰ ਝੂਠੇ ਵਾਅਦੇ ਕਰ ਰਿਹਾ ਜੀ। ਅਗਰ ਜਿੱਥੇ ਵੀ ਚਲੇ ਜਾਈਏ, ਅਸੀਂ ਤੁਹਾਡੇ ਨਾਲ ਆ, ਅਸੀਂ ਆਹ ਰੇਡ ਕਰਤੀ, ਅਸੀਂ ਇਹ ਰੇਡ ਕਰਤੀ, ਤੁਸੀਂ ਸਾਨੂੰ ਦੱਸੋ, ਤੁਸੀਂ ਇਹ ਦੱਸੋ। ਮੈਂ ਤੁਹਾਨੂੰ ਇੱਕ ਗੱਲ ਇਹ ਤੁਹਾਡੇ ਮਾਧਿਅਮ ਦੇ ਰਾਹੀਂ ਪੁੱਛਣਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ 4 ਵਜੇ ਇੱਕ ਮਰਡਰ ਹੁੰਦਾ, 4 ਵਜੇ ਮੀਡੀਆ ਦੇ ਵਿੱਚ ਨੋਟ ਨਿਕਲ ਜਾਂਦਾ, 5:30 5:45 ਵਜੇ ਜਿਹੜੀ ਦੋਸ਼ੀ ਹੈ ਉਹ ਫੋਨ ਬੰਦ ਕਰਦੀ ਹੈ ਪਟਿਆਲੇ ਤੋਂ, ਕਿ 1.5 ਘੰਟਾ ਉਹ ਪ੍ਰਸ਼ਾਸਨ ਸੁੱਤਾ ਹੋਇਆ ਸੀਗਾ। 8:30 ਵਜੇ ਸਾਡੀ FIR, ਸਾਨੂੰ ਰੋਣ ਤੱਕ ਦਾ ਮੌਕਾ ਨਹੀਂ ਦਿੱਤਾ ਗਿਆ, ਪ੍ਰਸ਼ਾਸਨ ਨੇ ਸਾਨੂੰ ਰੋਣ ਤੱਕ ਦਾ ਮੌਕਾ ਨਹੀਂ ਦਿੱਤਾ। 8:30 ਮੈਂ ਆਪ 9 ਵਜੇ ਮੈਂ ਪੁਲਿਸ ਸਟੇਸ਼ਨ ਦੇ ਵਿੱਚੋਂ ਬਾਹਰ ਨਿਕਲਿਆ, ਫਿਰ ਸਾਨੂੰ ਪੁੱਛਿਆ ਗਿਆ ਜਿਹੜੇ ਮੇਨ 3 ਅਕਿਊਜ਼ਡ ਸੀਗੇ ਉਹਨਾਂ ਦਾ ਨਾਮ ਹੀ ਨਹੀਂ ਪਾਇਆ ਗਿਆ ਜੀ। ਉਹਨਾਂ ਦਾ ਖਾਨੇ ਨੰਬਰ 2 ਦੇ ਵਿੱਚ ਅਗਲੇ ਦਿਨ ਰੋਸ ਪ੍ਰਦਰਸ਼ਨ ਦੇ ਵਿੱਚ ਜਾ ਕੇ ਉਹਨਾਂ ਨੇ DDR ਕੱਟੀ ਜੀ, ਉਸ ਦਿਨ ਉਹਨਾਂ ਨੇ ਉਹਨਾਂ ਦਾ ਨਾਮ ਵੀ ਨਹੀਂ ਪਾਇਆ।
ਤੇ ਤੁਸੀਂ ਸਤੀਸ਼ ਸੈਣੀ ਦੇ ਕੀ ਲੱਗਦੇ ਹੋ ਜੀ?
ਮੰਮਾ ਜੀ।
ਤੇ ਜੇਕਰ ਅਸੀਂ ਗੱਲ ਕਰੀਏ ਵੀ ਮਾਨ ਸਰਕਾਰ ਨੇ ਇੱਕ ਵਾਅਦਾ ਕੀਤਾ ਸੀਗਾ, 96 ਸੀਟਾਂ ਜਦੋਂ ਲੈ ਕੇ ਆਏ, ਇੱਕ ਬਹੁਤ ਵੱਡਾ ਵਾਅਦਾ ਕੀਤਾ ਗਿਆ ਵੀ ਕਿਸੇ ਮਾਂ ਦੀ ਚੁੰਨੀ, ਕਿਸੇ ਧੀ ਭੈਣ ਦੀ ਚੁੰਨੀ ਤੇ ਪੁੱਤ ਦੀ ਪੱਗ ਨਹੀਂ ਲੱਥਣ ਦੇਵਾਂਗੇ, ਇਹੋ ਜਿਹੀਆਂ ਘਟਨਾਵਾਂ ਧਰਨੇ ਨਹੀਂ ਲੱਗਣ ਦੇਵਾਂਗਾ। ਪਰ ਅੱਜ ਜਿਹੜੀ ਇਹ ਕਾਰਵਾਈਆਂ ਨੇ ਵੀ ਜਦੋਂ ਸਿੱਧੇ ਰੂਪ 'ਚ ਇੱਕ ਸੁਸਾਈਡ ਨੋਟ ਤੇ ਇੱਕ ਨਾਮ ਲਿਖੇ ਗਏ ਨੇ, ਪ੍ਰਸ਼ਾਸਨ ਨੂੰ ਫੜ ਨਹੀਂ ਰਿਹਾ, ਇਹ ਇਸ ਨੂੰ ਕਿਵੇਂ ਦੇਖਦੇ ਹੋ ਸਰਕਾਰਾਂ ਇਹ ਤੇ ਕਿਵੇਂ ਕੰਮ ਕਰ?
ਸਰਕਾਰ ਕੋਈ ਕੰਮ ਨਹੀਂ ਕਰੀ ਸਾਡੇ ਵਾਸਤੇ। ਤੇ ਸਰਕਾਰ ਨੇ ਦੇ ਮੇਰਾ ਪੁੱਤ 42 ਸਾਲ ਦਾ ਮਾਰਿਆ ਉਹਨਾਂ ਨੇ, 42 ਸਾਲ ਦਾ ਮਾਰਿਆ, ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਤੁਸੀਂ ਇਹਦਾ ਪੋਸਟਮਾਰਟਮ ਕਰੋ।
ਅਸੀਂ ਤੁਹਾਡੇ ਨਾਲ ਆ। ਅਸੀਂ ਉਹਦਾ ਉਹ ਵੀ ਕਰਵਾਇਆ। ਫਿਰ ਉਹਨਾਂ ਨੇ ਕਿਹਾ ਵੀ ਤੁਸੀਂ ਸੰਸਕਾਰ ਕਰੋ। ਅਸੀਂ ਉਹਨਾਂ ਨੂੰ ਸੰਸਕਾਰ ਵੀ ਕਰਿਆ। ਫਿਰ ਉਹਨਾਂ ਨੇ ਕਿਹਾ ਜੀ ਤੁਸੀਂ ਸਾਨੂੰ ਮੌਕਾ ਦਿਓ, ਅਸੀਂ 8 ਦਿਨਾਂ 'ਚ ਇਹਨੂੰ, 2-4 ਦਿਨਾਂ 'ਚ ਇਹਨੂੰ ਫੜ ਲਾਂਗੇ। ਸਾਡਾ ਕੋਈ ਨਹੀਂ ਉਹਨਾਂ ਨੇ ਫੜਿਆ। 17 ਤਰੀਕ ਨੂੰ ਭੋਗ ਪਿਆ, ਅਸੀਂ ਅੰਦਰ ਬੈਠ ਕੇ ਰੋਏ ਗਏ। ਕੋਈ ਸਾਡੇ ਕੋਲ ਮੀਡੀਆ ਨਹੀਂ ਆਇਆ, ਕੋਈ ਸਾਡੇ ਕੋਲ ਕੋਈ ਵੀ ਨਹੀਂ ਆਇਆ ਜੀ। ਕਿਸੇ ਚੀਜ਼ ਬਾਰੇ ਲਾ ਲੈ, ਸਾਨੂੰ ਕੋਈ ਮੀਡੀਆ ਵਾਲੇ ਨਹੀਂ ਆਇਆ, ਕੋਈ ਸਾਡੇ ਕੋਲ ਪੁਲਿਸ ਵਾਲਾ ਕੋਈ ਨਹੀਂ ਆਇਆ, ਜਿਵੇਂ ਪਹਿਲਾਂ ਆਉਂਦੇ ਸੀ ਸੰਸਕਾਰ ਤੋਂ ਪਹਿਲਾਂ। ਉਸ ਤੋਂ ਬਾਅਦ ਕੋਈ ਨਹੀਂ ਆਇਆ। ਉਸ ਤੋਂ ਬਾਅਦ ਅਸੀਂ ਭੋਗ ਦਾ ਟਾਈਮ ਧਰਤਾ 17 ਤਰੀਕ ਦਾ, ਵੀਰਵਾਰ ਦਾ ਦਿਨ ਸੀ। ਅਸੀਂ ਕਿਹਾ ਵੀ ਅਸੀਂ ਧਰਨਾ ਧਰਾਂਗੇ, ਭੋਗ ਤੋਂ ਬਾਅਦ ਧਰਾਂਗੇ। ਭੋਗ ਤੋਂ ਬਾਅਦ ਅਸੀਂ ਧਰਨਾ ਧਰਿਆ ਜੀ ਉਰੇ ਹੀ ਇਸੇ ਰੋਡ 'ਤੇ। ਉਸ ਤੋਂ ਬਾਅਦ ਉਹਨੇ 10:30 ਵਜੇ, 10:15 ਵਜੇ ਪਟਿਆਲੇ ਤੋਂ ਅਫਸਰ ਆਏ, ਉਹ ਸਾਨੂੰ ਚੁਕਵਾ ਗਏ। ਕਹਿੰਦਾ ਜੀ ਤੁਸੀਂ ਸਾਨੂੰ ਦਿਓ, ਪਹਿਲੀ ਤੇ ਦਿਓ ਤੁਸੀਂ 2-3 ਦਿਨ ਦੀ ਮੁਹਲਤ। ਜੇ ਤੁਸੀਂ ਅਸੀਂ 3 ਦਿਨ ਜੇ ਨਾ ਫੜੇ, ਤੁਸੀਂ 23 ਤਰੀਕ ਦਾ ਮੌਕਾ ਸਾਨੂੰ, ਹੱਥ ਜੋੜ ਕੇ ਬੇਨਤੀ ਹੈ, ਅਸੀਂ ਉਹਨੂੰ ਗ੍ਰਿਫਤਾਰ ਕਰ ਲਾਂਗੇ। ਅਸੀਂ ਬੜ ਮੰਨ ਗਏ। ਅਸੀਂ ਆਪਣਾ ਧਰਨਾ ਚੱਕੇ ਘਰ ਵਗ ਗਏ। ਘਰ ਤੋਂ ਬਾਅਦ 23 ਤਰੀਕ ਵੀ ਆ ਗਈ। 23 ਤਰੀਕ ਤੋਂ ਬਾਅਦ ਫਿਰ ਇਹਨਾਂ ਨੇ ਬੁਲਾਇਆ ਮੇਰਾ ਬੇਟਾ ਰਾਹੁਲ, ਅਭੀ 2 ਦਿਨ ਸਾਨੂੰ ਸ਼ਨੀਵਾਰ ਤੇ ਸ਼ੁੱਕਰਵਾਰ ਹੋਰ ਮੰਗਿਆ ਦੇ ਦਿਓ। ਅਸੀਂ ਉਹ ਵੀ ਦੇਤਾ। ਚਲ ਕੋਈ ਨਹੀਂ ਬੇਟੇ, ਜੇ ਆਪਣਾ ਫੈਸਲਾ ਹੁੰਦਾ ਆਪਾਂ ਨੂੰ ਕਿਹੜੀ ਕਾਹਲੀ ਹੈ। 2 ਦਿਨ ਅਸੀਂ ਆਪਣੇ ਘਰ 'ਚ ਬੈਠੇ ਰੋਏ ਰੋਏ ਤੇ ਰੋਇਆ ਰੋਇਆ ਨਹੀਂ ਕੁਛ ਆਪਣਾ ਪੁੱਤ ਮੈਨੂੰ। ਉਸ ਤੋਂ ਬਾਅਦ 2 ਦਿਨ ਅਸੀਂ ਆਪਣੇ ਪੱਲਿਓਂ ਦਿੱਤੇ ਉਹਨਾਂ ਨੂੰ, 2 ਦਿਨ ਆਪਣੇ ਪੱਲਿਓਂ ਦਿੱਤੇ। ਅੱਜ ਫਿਰ ਅਸੀਂ ਮਜਬੂਰ ਹੋ ਕੇ, ਜਮੀ ਮਜਬੂਰ ਹੋ ਕੇ ਅੱਜ ਅਸੀਂ ਧਰਨਾ ਧਰਿਆ ਅਭੀ ਸਾਨੂੰ ਇਨਸਾਫ ਦਵਾ ਦਿਓ। ਅਸੀਂ ਕੋਈ ਮੰਗ ਨਹੀਂ ਮੰਗਦੇ, ਕੋਈ ਕੁਛ ਨਹੀਂ ਕਰਦੇ, ਅਭੀ ਦੋਸ਼ੀਆਂ ਨੂੰ ਉਹਨਾਂ ਦੇ ਅੰਦਰ ਕਰੋ, ਇਹ ਬਸ ਸਾਡੀ ਬੇਨਤੀ ਹੈ।
ਤੇ ਜੇ ਅਸੀਂ ਗੱਲ ਕਰੀਏ, ਤੁਹਾਡਾ ਬੇਟਾ ਸ਼ਾਦੀਸ਼ੁਦਾ ਸੀਗਾ ਜੀ?
ਹੈ ਸ਼ਾਦੀशुदा ਜੀ, 2 ਬੱਚੇ ਨੇ ਮੇਰੇ ਬੇਟੇ ਦੇ।
ਬੱਚੇ ਵੀ ਨੇ।
2 ਬੱਚੇ ਨੇ, ਇੱਕ 8 ਸਾਲ ਦਾ ਬੇਟਾ ਹੈ, ਇੱਕ 11 ਸਾਲ ਦੀ ਬੇਟੀ ਹੈ।
ਤੇ ਜੇਕਰ ਅਸੀਂ ਉਹ ਦੇਖੀਏ ਵੀ ਹੁਣ ਜਿਹੜੇ ਬੱਚੇ ਨੇ, ਬੱਚਿਆਂ ਦੇ ਸਿਰ ਤੇ ਪਿਓ ਦਾ ਇਸ ਉਮਰ 'ਚ ਸਾਇਆ ਚੱਲ ਜਾਣਾ, ਵੀ ਇਹ ਕਿਸ ਤਰ੍ਹਾਂ ਦੀ ਘਟਨਾਵਾਂ ਨੇ ਵੀ ਉਹਦੇ 'ਚ ਤੁਸੀਂ ਇਨਸਾਫ ਲਈ ਉੱਤੋਂ ਧਰਨਿਆਂ ਤੇ ਬਹਿਣਾ ਪੈ ਰਿਹਾ ਜੀ?
ਹਾਂਜੀ, ਹੁਣ ਅਸੀਂ ਤੇ ਇਨਸਾਫ ਦੇ ਧਰਨੇ ਤੇ ਤਾਂ ਧਰਨਾ ਪੈ ਗਿਆ। ਸਾਨੂੰ ਇਨਸਾਫ ਦਿਓ, ਬੱਚੇ ਦਾ ਅਸੀਂ ਆਪਣੀ ਦਿਹਾੜੀ ਕਰਕੇ ਪਾਲ ਲਾਂਗੇ, ਪਰ ਬੱਚਿਆਂ ਨੂੰ ਇਨਸਾਫ ਦਿਓ, ਉਹਨਾਂ ਦੇ ਕਤਲਾਂ ਨੂੰ ਅੰਦਰ ਕਰੋ। ਬਸ ਇਹ ਬੜੀ ਪ੍ਰਸ਼ਾਸਨ ਦੀ ਮਿਹਰਬਾਨੀ ਹੋਊਗੀ।
ਭਾਵ ਅਰਥ ਵੀ ਤੁਹਾਡਾ ਪੁੱਤ ਮਰ ਗਿਆ, ਕਿਸੇ ਹੋਰ ਦਾ ਘੱਟੋ ਘੱਟ ਨਾ ਮਰੇ।
ਮੇਰਾ ਪੁੱਤ ਮਰ ਗਿਆ, ਔਰ ਜੇ ਨਹੀਂ ਮੇਰੇ ਪੁੱਤ ਨੂੰ ਇਨਸਾਫ ਮਿਲਿਆ, ਇਹਦੇ ਵਿੱਚ ਉਹਦੀ ਮਾਂ ਵੀ ਮਰੂਗੀ।
ਤੇ ਕਿਸਾਨ ਆਗੂ ਵੀ ਨੇ, ਕੁਛ ਕੁ ਹੋਰ ਸੋਸ਼ਲ ਵਰਕਰ ਵੀ ਨੇ। ਸਰ, ਜੇ ਅਸੀਂ ਗੱਲ ਕਰੀਏ ਇਸ ਮਸਲੇ ਤੇ, ਕੋਈ MLA ਜਾਂ ਕੋਈ ਵੱਡਾ ਅਧਿਕਾਰੀ ਜਿਵੇਂ ਕਹਿ ਲਈਏ ਉਰੇ ਦਾ, ਕੋਈ ਪ੍ਰਸ਼ਾਸਨ ਪਹੁੰਚਿਆ ਵੀ? ਕਿਉਂਕਿ ਇੱਕ ਜ਼ਿੰਮੇਵਾਰੀ ਤਾਂ ਬਣਦੀ ਹੈ ਨਾ।
ਇੱਥੇ ਕੋਈ ਨਹੀਂ ਪਹੁੰਚਿਆ MLA ਤਾਂ, ਸਰਕਾਰ ਤਾਂ ਮੈਨੂੰ ਲੱਗਦਾ ਹੈ ਪਤਾ ਨਹੀਂ ਕੀ ਹੈ, ਉਹ ਤਾਂ ਐਂ ਲੱਗਦਾ ਵੀ ਹੈ ਹੀ ਨਹੀਂ ਪੰਜਾਬ 'ਚ ਸਰਕਾਰ ਵਾਲੀ ਤਾਂ ਕੋਈ ਗੱਲ ਨਹੀਂ। ਪਹਿਲਾਂ ਵੀ ਤੁਸੀਂ ਦੇਖਿਆ ਉਰੇ ਕਿੰਨੇ ਦਿਨ ਧਰਨਾ ਲਾ ਕੇ ਇਨਸਾਫ ਲੈਣਾ ਪਿਆ ਤੀ। ਉਧਰ ਪਾਤੜਾਂ 'ਚ 2 ਦਿਨ ਹੋ ਗਏ ਧਰਨਾ ਲੱਗੇ ਨੂੰ, ਉੱਥੇ ਲਾਸ਼ਾਂ ਸੜਕ ਤੇ ਰੱਖੀ ਬੈਠੇ ਨੇ। ਉਹ ਸਰਕਾਰ ਲਈ ਬੜੀ ਬੇਸ਼ਰਮੀ ਦੀ ਗੱਲ ਹੈ। ਉਹਨਾਂ ਦਾ ਕੀ ਉਹਨਾਂ ਦੀ, ਪਰ ਜਿਹੜਾ ਮੇਨ ਜ਼ਿੰਮੇਵਾਰੀ ਆ ਉਹ ਚਲਾਉਂਦੀ ਆ ਸਰਕਾਰ, ਪ੍ਰਸ਼ਾਸਨ। ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਪਰ ਪੁਲਿਸ ਹੈ ਜਿਹੜਾ, ਪੁਲਿਸ ਦੇ ਉਰੇ SP ਸਾਹਿਬ ਆਏ ਤੇ ਉਹਦੇ ਰਾਤ ਨੂੰ ਜਿੱਦੇ 7 ਘੰਟੇ, ਦੇਖੋ ਇੱਕ ਬੇਸ਼ਰਮੀ ਦੀ ਗੱਲ ਹੈ ਪੰਜਾਬ ਸਰਕਾਰ ਲਈ ਵੀ, ਪ੍ਰਸ਼ਾਸਨ ਲਈ ਵੀ, ਪੰਜਾਬ ਦੇ ਪੁਲਿਸ ਲਈ ਵੀ, ਖਾਸ ਤੌਰ ਤੇ ਜ਼ਿਲ੍ਹਾ ਪੁਲਿਸ ਲਈ ਮੁਖੀ ਹੈ ਜਿਹੜਾ ਵਰੁਣ ਸ਼ਰਮਾ ਕੀ ਹੈ, ਉਹਦੇ ਲਈ ਵੀ ਸ਼ਰਮ ਦੀ ਗੱਲ ਹੈ ਵੀ 7 ਘੰਟੇ ਰੋਡ ਜਾਮ ਰਹੇ, ਇੱਕ ਹਾਈਵੇ ਜਿਹੜਾ ਦੋ ਸਟੇਟਾਂ ਨੂੰ ਮਿਲਾਉਂਦਾ ਹਰਿਆਣੇ ਦੇ, ਉਹ ਦੂਰ ਤੱਕ ਲੋਕਾਂ ਨੇ ਜਾਣਾ ਹੁੰਦਾ।
ਤੇ 7 ਘੰਟੇ ਜਾਮ, ਰਾਤ ਨੂੰ 10 ਵਜੇ ਇੱਕ ਐਸਪੀ ਭੇਜਿਆ ਵਰੁਣ ਚੌਧਰੀ, ਪਰ ਉਹ ਆ ਕੇ ਵਰੁਣ ਚੌਧਰੀ ਨੇ ਵਿਸ਼ਵਾਸ ਦਿਵਾਇਆ ਵੀ ਸਾਨੂੰ ਉਹਨੇ 6 ਦਿਨ ਮੰਗੇ ਤੇ ਹਫਤਾ ਦੇਤਾ, ਪਰ ਅੱਜ ਅਸੀਂ 25 ਤਰੀਕ ਦਾ ਟਾਈਮ 24 ਦਾ ਲੈਤਾ ਸੀ, ਉਹਨੇ ਅੱਜ 29 ਨੂੰ ਲਾਇਆ, 5 ਦਿਨ ਉੱਤੋਂ ਦੀ ਲੰਘਾਤੇ। ਫੇਰ ਵੀ ਕੋਈ ਅਜੇ ਤੱਕ ਦੇਖੋ, ਇੱਕ ਔਰਤ ਹੈ ਉਹ ਜਿਹੜੀ ਮੁੱਖ ਦੋਸ਼ੀ ਹੈ ਜਿਹਦਾ, ਉਹ ਤਾਂ ਬਚਦੀ ਉਹ ਨਹੀਂ ਕਿਸੇ ਵੀ। ਪਹਿਲਾਂ ਉਹਦੀ ਲੜਾਈ ਹੋਈ ਹੋਈ ਹੈ, ਫਿਰ ਉਹਦੇ ਖਿਲਾਫ ਉਹ ਆਪ ਵੀਡੀਓ ਬਣਾ ਗਿਆ, ਨੋਟ ਲਿਖ ਗਿਆ, ਇਦੋਂ ਉੱਤੇ ਹੋਰ ਸਬੂਤ ਕੀ ਚਾਹੀਦੇ ਨੇ? ਪਰ ਪ੍ਰਸ਼ਾਸਨ ਨੇ ਉਹਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ। ਵੀ ਇਹਦਾ ਮਤਲਬ ਪਤਾ ਕੀ ਲੱਗ ਰਿਹਾ ਸਾਨੂੰ? ਤਾਂ ਇਹ ਲੱਗਦਾ ਵੀ ਇਹ ਭ੍ਰਿਸ਼ਟਾਚਾਰ ਚੱਲ ਰਿਹਾ ਹੈ। ਜਿਹੜਾ ਐਸਐਸਪੀ ਸਾਹਿਬ ਜਾਂ ਉਹ ਬੇਸ਼ਰਮ ਹੋਏ ਹੋਏ ਨੇ, ਥੱਲਾ ਪ੍ਰਸ਼ਾਸਨ ਵਿਚਾਰਾ ਬੇਵਸ ਹੈ, ਉਹ ਆ ਕੇ ਸਾਡੇ ਨੀਵੀਆਂ ਪਾ ਕੇ ਅੱਗੇ ਬਹਿ ਜਾਂਦਾ ਆ ਕੇ, ਉਹਨਾਂ ਦਾ ਦੱਸੋ ਅਸੀਂ ਕੀ ਕਰੀਏ? ਇਹ ਵੱਡੇ ਪੱਧਰ ਤੇ ਭ੍ਰਿਸ਼ਟਾਚਾਰ ਦੇ ਚੋਂ ਬੋ ਆਉਂਦੀ ਹੈ ਵੀ ਵੱਡਾ ਲੈਵਲ ਤੇ ਹੈ, ਵੀ ਤਾਂ ਕਰਕੇ ਇਹ ਜਿਹੜੀ ਸਰਕਾਰ ਹੈ ਉਹ ਪੈਸੇ ਇਕੱਠੇ ਕਰ ਰਹੀ ਹੈ ਗੁਜਰਾਤ ਚੋਣਾਂ ਲਈ ਕੇਜਰੀਵਾਲ।
ਨਹੀਂ, ਜੇ ਅਸੀਂ ਗੱਲ ਕਰੀਏ ਜਿਸ ਦੋਸ਼ੀ ਦਾ ਨਾਮ ਆ ਰਿਹਾ ਉਹਦੇ ਵਿੱਚ ਮੈਡਮ ਦਾ, ਵੀ ਉਹਦੇ ਪਿੱਛੇ ਐਡੀ ਕੀ ਤਾਕਤ ਹੈ ਵੀ ਉਹਨੂੰ ਬਚਾਇਆ ਜਾ ਰਿਹਾ?
ਤਾਕਤ ਤਾਂ ਇਹੀ ਹੈ ਵੀ ਭ੍ਰਿਸ਼ਟਾ ਪੈਸਾ ਹੈ ਉਹਦੇ ਲਵੇ, ਉਹ ਤਕੜੀ ਹੈ ਘਰੋਂ ਤੇ ਮੋਟਾ ਪੈਸਾ ਦਿੱਤਾ ਨਾ 5-10 ਲੱਖ ਰੁਪਈਆ ਚੜ੍ਹਿਆ ਹੋਇਆ ਹੋਣਾ, ਤੇ ਫਿਰ ਇਹ ਬੈਠੇ ਨੇ ਬੇਸ਼ਰਮੀ ਧਾਰੀ। ਐਸਐਸਪੀ ਸਾਹਿਬ ਦੀ ਇਹ ਜ਼ਿੰਮੇਵਾਰੀ ਬਣਦੀ ਹੈ। ਦੱਸੋ, ਰੋਡ 2 ਵਾਰੀ ਜਾਮ ਹੋ ਜਾ, ਅੱਜ ਫਿਰ ਕਈ ਘੰਟਿਆਂ ਤੋਂ ਹਜੇ ਤੱਕ ਉਰੇ ਕੋਈ ਅਫਸਰ ਨਹੀਂ ਆਇਆ।
ਤੇ ਪਰ ਜੇਕਰ ਅਸੀਂ ਗੱਲ ਕਰੀਏ ਵੀ ਰੋਡ ਜਾਮ ਕਰਨੇ, ਲੋਕਾਂ ਨੂੰ ਪਰੇਸ਼ਾਨੀ ਦੇਣੀ, ਇਹ ਸਹੀ ਹੈ ਕਿਤੇ ਜੀ?
ਫਿਰ ਲੋਕ ਹੋਰ ਕੀ ਕਰਨ ਜੀ? ਫਿਰ ਆ ਮਾਤਾ ਸੁਸਾਈਡ ਕਰਨ ਨੂੰ ਕਹਿੰਦੀ, ਇਹਨੂੰ ਕਹਿ ਦਈਏ ਵੀ ਕਰ ਲੈ। ਦੇਖੋ, ਅਸੀਂ ਆਖਿਆ ਇਹਨੂੰ ਮਾਤਾ, ਉਹ ਦੋ ਭਰਾ ਤੇ ਉਹਨਾਂ ਨੇ ਵੀਡੀਓ ਪਾਈ। ਤੁਸੀਂ ਵੀ ਸੋਚਦੇ ਹੋਵੋਗੇ, ਅਸੀਂ ਵੀ ਸਾਰੇ ਲੋਕ ਇਨਸਾਫ ਪਸੰਦ ਲੋਕ ਸੋਚਦੇ ਨੇ ਵੀ ਇਹਨਾਂ ਨੇ ਮਰਨਾ ਨਹੀਂ ਚਾਹੀਦਾ ਸੀ ਆਪਾਂ, ਫਿਰ ਉਹਨਾਂ ਲਈ ਕੌਣ ਜਾਂਦਾ? ਫਿਰ ਤੁਸੀਂ ਕਹਿੰਦੇ ਵੀ ਰੋਡ ਜਾਮ, ਹੋਰ ਤਾਂ ਕੋਈ ਤਰੀਕਾ ਨਹੀਂ ਹੈਗਾ ਸਰਕਾਰ ਨੂੰ ਜਗਾਉਣ ਲਈ।
ਪਰ ਉਹਦੇ ਚ ਸਕੂਲ ਦੇ ਬਾਹਰ ਵੀ ਧਰਨਾ ਲਾਇਆ ਜਾ ਸਕਦਾ।
ਸਕੂਲ ਦੇ ਉੱਥੇ ਤਾਂ ਕੋਈ ਨਹੀਂ, ਉੱਥੇ ਤਾਂ ਬੈਠੇ ਰਹੋ ਭਾਵੇਂ 10 ਦਿਨ ਬੈਠੇ ਰਹੋ। ਜੇ ਰੋਡ ਤੇ 7 ਘੰਟੇ ਬਹਿ ਸਕਦੇ ਨੇ, ਜੇ ਰੋਡ ਤੇ 3 ਦਿਨ ਜਾਮ ਰਹਿ ਸਕਦੀ ਹੈ ਜਿਹੜੀ ਹਾਈਵੇ ਪਾਤੜਾਂ ਵਾਲੀ, ਤਾਂ ਸਕੂਲ ਦੇ ਅੱਗੇ ਤਾਂ ਮੈਨੂੰ ਲੱਗਦਾ ਮਹੀਨਿਆਂ ਬੱਧੀ ਬਹਿ ਜਾਓ। ਫਿਰ ਆਖਣਗੇ ਜੀ ਇੱਥੇ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੁੰਦਾ ਕਿ ਇਹਨਾਂ ਦਾ ਬੱਚਿਆਂ ਦਾ ਕੀ ਕਸੂਰ ਹੈ? ਉਹਦਾ ਕਸੂਰ ਤਾਂ ਆਊਗਾ, ਇਹ ਤਾਂ ਆਉਣਾ ਪਊ। ਇਹ ਸਰਕਾਰ ਲਈ ਬਦਨਾਮੀ ਦਾ ਕਾਰਨ ਹੈ, ਨਾ ਕਿ ਸਾਡੇ ਲਈ। ਅਸੀਂ ਤਾਂ ਮਜਬੂਰੀ 'ਚ ਬੈਠੇ ਆ। ਤਾਂ ਮਾਤਾ ਉਹਦੀ ਪਤਨੀ ਹੈ ਵਿਚਾਰੀ, ਭੀਖ ਮੰਗ ਰਹੀ ਹੈ ਲੋਕਾਂ ਤੋਂ। ਪਹਿਲਾਂ ਪ੍ਰਸ਼ਾਸਨ ਤੋਂ ਮੰਗੀ, ਉਹਨਾਂ ਨੇ ਨਹੀਂ ਪਾਈ, ਹੁਣ ਜਨਤਾ ਤੋਂ ਮੰਗ ਰਹੀ ਹੈ ਭੀਖ ਵੀ ਇਨਸਾਫ ਦੀ ਭੀਖ ਪਾ ਦਿਓ ਮੇਰੇ ਬੱਚਿਆਂ ਲਈ। ਉਹਦੀ ਮਾਂ ਮੰਗ ਰਹੀ ਹੈ, ਆਹ ਯੂਨੀਅਨਾਂ ਕਿਸਾਨ ਸਾਰੇ ਆਏ ਹੋਏ ਨੇ। ਤਾਂ ਫਿਰ ਇਹ ਤਾਂ ਮਜਬੂਰੀ ਹੈ ਜੀ ਸਾਰੀ। ਆਪਾਂ ਲੱਗਦਾ ਤਾਂ ਆਪਾਂ ਨੂੰ ਵੀ ਜਦ ਆਪਾਂ ਕਿਤੇ ਫਸਦੇ ਹਾਂ ਜਾਮ 'ਚ, ਆਪਾਂ ਨੂੰ ਔਖਾ ਜਿਹਾ ਲੱਗਦਾ ਵੀ ਦੇਸ਼ ਵਾਲੇ ਕਿਉਂ ਬੈਠੇ ਨੇ, ਪਰ ਉਹ ਮਜਬੂਰੀ ਹੁੰਦੀ ਹੈ ਜਿਹੜਾ ਉਹ ਤੋਂ ਪੁੱਛਿਆ ਹੋਵੇ ਜਿਹਨੂੰ ਇਨਸਾਫ ਨਹੀਂ ਮਿਲ ਰਿਹਾ, ਤੇ ਫਿਰ ਹੋਰ ਤਾਂ ਕੋਈ ਚਾਰਾ ਨਹੀਂ ਹੈਗਾ ਜੀ।
ਤੇ ਆਖਰ ਨੂੰ ਹੁਣ ਕੀ ਲੱਗਦਾ ਤੁਹਾਨੂੰ ਵੀ ਕਿੱਥੇ ਤੱਕ ਗੱਲ ਨਿਬੜੂਗੀ, ਕਿਵੇਂ ਨਿਬੜੂਗੀ, ਕਦੋਂ ਤੱਕ ਹੱਲ ਹੋ ਸਕਦਾ ਜੀ ਕੁਝ?
ਹੱਲ ਤਾਂ ਹੁਣ ਇਹਦਾ ਪ੍ਰਸ਼ਾਸਨ ਨੇ ਹੀ ਕਰਨਾ ਜੀ। ਦੇਖੋ, ਹੁਣ ਸਾਨੂੰ ਤਾਂ ਇਹ ਆ ਵੀ ਸਾਨੂੰ ਕੋਈ ਅੱਗੇ ਸਟੈਪ ਚੱਕਣਾ ਪਊਗਾ, ਜੇ ਨਹੀਂ ਵੀ ਉਰੇ ਜਾਗਣਗੇ ਤਾਂ ਹੋ ਸਕਦਾ ਕਹਿਣ ਵੀ ਬੈਠੇ ਰਹੋ ਦਿਨ ਰਾਤ ਉਰੇ, ਇਹ ਵੀ ਹੋ ਸਕਦਾ। ਜਿਹੜੀ ਐਡੀ ਬੇਸ਼ਰਮੀ ਸਾਨੂੰ ਦਿਖਦੀ ਆ ਪ੍ਰਸ਼ਾਸਨ ਦੇ, ਨਹੀਂ ਤਾਂ ਅੱਗੇ ਅਸੀਂ ਦੇਖੋ ਸਰਕਾਰਾਂ ਦੂਜੀਆਂ ਵੀ ਰਹੀਆਂ ਨੇ, ਅਸੀਂ ਉਹਨਾਂ ਦਾ ਵਿਰੋਧ ਕਰਦੇ ਤੇ ਕਾਂਗਰਸ ਦੀ ਰਹੀ ਹੈ, ਅਕਾਲੀ ਦਲ ਦੀ, ਜੇ ਕਿਤੇ ਧਰਨਾ ਲਾਉਣ ਤੇ ਵੱਧ ਤੋਂ ਵੱਧ ਅਸੀਂ ਅੱਜ ਤੱਕ ਦਾ ਸਾਡਾ ਰਿਕਾਰਡ ਹੈ ਵੀ ਕਿਤੇ 2 ਘੰਟੇ ਨਹੀਂ, ਇੱਕ ਵਾਰੀ ਇੱਕ 4 ਘੰਟੇ ਬੈਠਣਾ ਪਿਆ ਤੀ ਪੁਲ ਜਾਮ ਕਰਕੇ ਇੱਕ ਮਹਿਰਿਆਂ ਦਾ ਮੁੰਡਾ ਤੀ, ਅੱਗ ਲਾ ਕੇ ਸੜ ਗਿਆ ਤੀ, ਉਹ ਵੀ ਤਕੜੇ ਬੰਦਿਆਂ ਲੋਕਾਂ, ਉਹਨੂੰ ਇਨਸਾਫ ਦਿਵਾਉਣ ਲਈ, ਪਰਚਾ ਦਿਵਾਉਣ ਲਈ 3-4 ਘੰਟਿਆਂ 'ਚ ਹੋ ਗਿਆ ਤੀ, ਪਰ ਉਹਦੇ 7 ਘੰਟੇ ਲੱਗੇ। ਅੱਜ ਦੇਖੋ ਕਿੰਨੇ ਘੰਟੇ ਆ। ਪਰ ਇਹ ਤਾਂ ਬੇਸ਼ਰਮੀ ਦੀ ਉਹ ਗੱਲ ਹੈ ਸਰਕਾਰ ਲਈ, ਪੁਲਿਸ ਪ੍ਰਸ਼ਾਸਨ ਲਈ ਜੀ। ਆ ਸਾਰੀਆਂ ਹੋਰ ਜਥੇਬੰਦੀਆਂ ਕਿਸਾਨ ਯੂਨੀਅਨਾਂ ਸਾਥ ਦੇ ਰਹੀਆਂ, ਇਹਨਾਂ ਦਾ ਸਾਰਿਆਂ ਦਾ ਤੁਸੀਂ।
ਤੇ ਇੱਥੇ ਪ੍ਰਸ਼ਾਸਨ ਵੀ ਆਇਆ ਹੋਇਆ ਧਰਨੇ ਦੇ ਵਿੱਚ, ਸਿਟੀ ਥਾਣੇ ਤੋਂ ਜਸਪ੍ਰੀਤ ਸਿੰਘ ਨੇ SHO, ਉਹਨਾਂ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਸਰ। ਸਰ, ਇਹ ਜਿਹੜਾ ਮਸਲਾ ਹੋਇਆ ਹੋਇਆ, ਜਿਹੜੇ ਇਨਸਾਫ ਦੇ ਲਈ ਬੈਠੇ ਨੇ, ਇਹ ਘਟਨਾ ਤੇ ਕੀ ਕੀ ਕਾਰਨ ਲੱਗਦਾ ਵੀ ਕਾਰਵਾਈ ਨਹੀਂ ਹੋ ਰਹੀ?
ਕਾਰਵਾਈ ਭਾਈ ਦੇ ਵਿੱਚ FIR ਦਰਜ ਹੈਗੀ ਹੈ, ਬਾਈ ਨੇਮ ਹੈਗੀ ਹੈ। ਜਿਹੜੀ ਮੇਨ ਦੋਸ਼ਣ ਹੈ ਉਹਦੀ ਹਾਈ ਕੋਰਟ ਵੱਲੋਂ ਵੀ ਜਿਹੜੀ ਬੇਲ ਡਿਸਮਿਸ ਹੋਈ ਹੈ। ਪਾਰਟੀ ਸਾਡੀਆਂ ਲੱਗੀਆਂ ਨੇ। ਦੇਖੋ, ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਸਮ ਟਾਈਮ ਥੋੜਾ ਸਕਿਪ ਹੋ ਜਾਂਦਾ ਬੰਦਾ, ਟਾਈਮ ਲੱਗਦਾ।
ਪਰ ਇੱਕ ਫਿਰ ਵੀ ਖਾਸਾ ਲੰਮੇ ਦਿਨ ਲੰਘ ਜਾਣੇ ਵੀ ਇੱਕ ਮਤਲਬ ਦੋਸ਼ੀ ਨੂੰ ਨਾ ਲੱਭ ਪਾਉਣਾ, ਪੰਜਾਬ ਪੁਲਿਸ ਦੀ ਨਾਕਾਮੀ ਨਹੀਂ ਲੱਗਦੀ ਜੀ?
ਦੇਖੋ ਜੀ, ਨਹੀਂ, ਅਸੀਂ ਪੂਰੀ ਸਾਡੀ CIA Patiala, CIA Samana ਤੇ ਅਸੀਂ ਜਿਹੜੀ ਸਾਡਾ ਸਿਟੀ ਥਾਣਾ ਸੀ, ਤਿੰਨੋਂ ਲਗਾਤਾਰ ਜਿਹੜੀਆਂ ਡੇਲੀ ਸਾਡੀ ਟੀਮਾਂ ਜਾ ਰਹੀਆਂ ਨੇ।
ਪਰ ਅਸੀਂ ਪਿਛਲੇ ਸਮੇਂ 'ਚ ਦੇਖੀਏ, ਜਦੋਂ ਦੀ ਨਸ਼ੇ ਵਿਰੋਧੀ ਮੁਹਿੰਮ ਚੱਲੀ ਆ, ਉਹ ਦੌਰ ਤੋਂ ਬਾਅਦ ਪੰਜਾਬ ਪੁਲਿਸ ਤੇ ਇੱਕ ਬਹੁਤ ਧੱਬੇ ਲੱਗਣ ਲੱਗ ਚੁੱਕੇ ਨੇ, ਜਿਹਦੇ ਚੋਂ ਅਸੀਂ ਜਸਪ੍ਰੀਤ ਮੰਡੌਰ ਵਾਲੇ ਕੇਸ ਦੀ ਗੱਲ ਕਰ ਲਈਏ ਵੀ ਜਿਹੜਾ ਨੌਜਵਾਨ ਅਗਵਾ ਕਰਨ ਤੋਂ, ਬੱਚਾ ਅਗਵਾ ਕਰਨ ਤੋਂ ਬਾਅਦ ਮਾਰੇ।
ਦੇਖੋ ਜੀ, ਉਹ ਉਹਨਾਂ ਦੇ ਕੇਸ ਨੇ, ਮੇਰੇ ਕੇਸ ਬਾਰੇ ਤੁਸੀਂ ਦੱਸੋ, ਆਹ ਕੇਸ ਬਾਰੇ ਮੈਂ ਤੁਹਾਨੂੰ ਦੱਸਦਾ।
ਨਹੀਂ, ਉਹ ਜਰਨਲੀ ਗੱਲ ਕਰ ਰਹੇ ਹਾਂ ਵੀ, ਜਰਨਲੀ ਗੱਲ ਕਰ ਰਹੇ ਹਾਂ ਜੀ। ਅਬੋਹਰ ਵਾਲੇ ਕੇਸ 'ਚ ਵੀ DIG ਦਾ ਬਿਆਨ ਆਉਂਦਾ, ਭਗਵੰਤ ਮਾਨ ਦਾ ਬਿਆਨ।
ਉਹ I have nothing to do with that. ਤੁਸੀਂ ਮੇਰੇ ਕੇਸ ਦੀ ਗੱਲ ਕਰੋ, ਮੈਂ ਦੱਸਣਾ ਤੁਹਾਨੂੰ।
ਨਹੀਂ, ਅਸੀਂ ਤੁਹਾਡੀ ਜਵਾਬਦੇਹੀ ਇਸੇ ਗੱਲ ਤੇ ਮੰਗਾਂਗੇ, ਪਰ ਮੈਂ ਗੱਲ ਦੱਸ ਰਿਹਾ, ਤੁਹਾਨੂੰ ਐਗਜ਼ਾਮਪਲ ਦੇ ਰਿਹਾ ਵੀ ਆਹ ਘਟਨਾਵਾਂ ਵਾਪਰੀਆਂ ਤੇ ਉਸ ਤੋਂ ਬਾਅਦ ਪੰਜਾਬ ਪੁਲਿਸ ਅੱਜ ਵੀ ਇੰਨੇ ਦਿਨ ਹੋ ਗਏ, ਉੱਥੇ ਇੱਕ ਮਾਂ ਬੈਠੀ ਆ ਜਿਹੜੀ ਕਹਿੰਦੀ ਆ ਮੈਂ ਮਰ ਜੂੰਗੀ ਜੇ ਨਾ ਹੱਲ ਹੋਇਆ, ਉਹਦੀ ਇੱਕ ਘਰ ਵਾਲੀ ਆ, ਛੋਟੇ ਛੋਟੇ।
ਹਾਂ ਹਾਂ, ਬਿਲਕੁਲ ਬਿਲਕੁਲ, ਜੀ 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 ਜੀ। ਪਰ ਭਾਜੀ ਕੋਈ ਨਹੀਂ, ਪੁਲਿਸ ਲੱਗੀ ਆ, ਆਪਾਂ ਜਿਹੜੀ ਜਨਤਾ ਨੂੰ ਪਰੇਸ਼ਾਨ ਕਰ ਰਹੇ ਆ, ਬੱਚੇ ਤੁਰ ਤੁਰ ਜਾ ਰਹੇ ਨੇਗੇ, ਇਹ ਦੇਖੋ ਨਾ, ਇਹਨਾਂ ਨੂੰ ਪਰੇਸ਼ਾਨ ਨਾ ਕੀਤਾ ਜਾਵੇ।
ਨਹੀਂ, ਅਸੀਂ ਇਸ ਗੱਲ ਦੀ ਪੁੱਛ ਰਹੇ ਹਾਂ,
ਆਪਾਂ ਹੁਣ ਮਾਨਯੋਗ DC ਸਾਹਿਬ ਨੇ ਇੱਕ ਸਮਾਣੇ ਦੇ ਵਿੱਚ ਅਲੱਗ ਪ੍ਰੋਪਰ ਜਗ੍ਹਾ ਅਲਾਟ ਕੀਤੀ ਹੈਗੀ ਆ, ਤਹਿਸੀਲ ਦੇ ਸਾਹਮਣੇ ਪਾਰਕ ਹੈਗਾ, ਉੱਥੇ ਤੁਸੀਂ ਕਰੋ ਵੀ ਲੋਕਾਂ ਨੂੰ ਪਰੇਸ਼ਾਨ ਨਾ ਕਰੋ।
ਪਰ ਇਹਨਾਂ ਦਾ ਡੈਮੋਕ੍ਰੈਟਿਕ ਹੱਕ ਹੈ, ਜਦੋਂ ਇਹ ਕਹਿੰਦੇ ਸਾਈਡ ਤੇ ਅਸੀਂ ਬੈਠਦੇ, ਸਾਡੀ ਗੱਲ ਨਹੀਂ ਸੁਣ ਰਹੇ, ਇਹਨਾਂ ਦਾ ਕਹਿਣਾ ਇਹ ਹੈ।
ਨਹੀਂ ਦੇਖੋ, ਬਿਲਕੁਲ ਸੁਣ ਰਹੇ ਹਾਂ ਜੀ ਅਸੀਂ, ਟੀਮਾਂ ਲੱਗੀਆਂ ਸਾਡੇ ਕੋਲੋਂ ਆਉਂਦੇ ਨੇ, ਬਿਲਕੁਲ ਕੋਆਪਰੇਟ ਕਰ ਰਹੇ ਹਾਂ, ਡੇਲੀ ਕਰ ਰਹੇ ਹਾਂ। ਬਟ ਅਸੀਂ ਇਹਨਾਂ ਨੂੰ ਉਹੀ ਕਹਿ ਰਹੇ ਹਾਂ ਵੀ ਸਾਨੂੰ ਟਾਈਮ ਦਿਓ, ਅਸੀਂ ਬਿਲਕੁਲ ਨੇੜੇ ਹੈਗੇ, ਫੜ ਲਾਂਗੇ।
ਪਰ ਜਿਵੇਂ ਇਹਨਾਂ ਦਾ ਕਹਿਣਾ ਸੀਗਾ ਵੀ ਪਿਛਲੇ ਦਿਨਾਂ 'ਚ ਜਦੋਂ ਉਰੇ ਰੋਡ ਜਾਮ ਕੀਤਾ ਗਿਆ 4-5 ਦਿਨ ਪਹਿਲਾਂ, ਉਦੋਂ ਮਤਲਬ SSP ਸਾਹਿਬ ਹੁਣੀ ਮਤਲਬ ਵੱਡੇ ਅਫਸਰ ਆਏ ਤੇ ਇਹਨਾਂ ਤੋਂ ਟਾਈਮ ਲੈ ਕੇ ਗਏ ਹਫਤੇ ਦਾ, ਉਹ ਟਾਈਮ ਬਾਉਂਡ ਹੋਇਆ, ਇੱਕ ਤੁਹਾਡੇ ਵੱਲੋਂ ਇੱਕ ਜ਼ਿੰਮੇਵਾਰੀ ਲਈ ਗਈ, ਇੰਨੇ ਦਿਨਾਂ ਦੇ ਅੰਦਰ ਅਸੀਂ ਕਾਰਵਾਈ ਕਰਾਂਗੇ, ਪਰ ਨਹੀਂ ਹੋਏ।
ਬਟ ਦੇਖੋ, ਹਾਂਜੀ ਹਾਂ ਜੀ ਜੀ, ਰਾਈਟ ਰਾਈਟ।
ਉਹ ਕਹਿੰਦੇ ਉਦੋਂ ਬਾਅਦ ਵੀ ਅਸੀਂ 5 ਦਿਨਾਂ ਬਾਅਦ ਆ ਰਹੇ ਹਾਂ ਜੀ। ਪਰ
ਦੇਖੋ ਜੀ, ਸਮ ਟਾਈਮ ਕੋਈ ਬੰਦਾ ਸਕਿਪ ਹੋ ਜਾਂਦਾ, ਟਾਈਮ ਲੱਗਦਾ। ਦੇਖੋ, ਅਸੀਂ ਲੱਗੇ ਵੇ ਹਾਂ, ਪੂਰੀ ਮੁਸਤੈਦੀ ਨਾਲ ਲੱਗੇ ਹਾਂ। ਤੁਹਾਨੂੰ ਆਹ ਜਿਹੜਾ ਪਹਿਲਾਂ ਹੀ ਦੱਸ ਕੇ ਹਟੇ ਹਾਂ, CIA ਦੀਆਂ ਅਲੱਗ ਟੀਮ ਹੈ, ਸਾਡਾ ਥਾਣਾ ਅਲੱਗ ਲੱਗਿਆ ਹੋਇਆ। ਬਟ ਆਪਾਂ ਹੁਣ ਜਿਹੜਾ ਜਨਤਾ ਨੂੰ ਪਰੇਸ਼ਾਨ ਕਰ ਰਹੇ ਹਾਂ, ਕੋਈ ਸਾਈਡ ਤੇ ਕਰ ਲਓ। ਦੇਖੋ ਹੁਣ ਬੱਚੇ ਨੇ, ਲੋਕ ਨੇ, ਤੁਰ ਕੇ ਜਾ ਰਹੇ ਨੇ, ਤੁਸੀਂ ਉੱਧਰ ਘੁਮਾ ਕੇ ਦੇਖੋ ਕੈਮਰਾ।
ਨਹੀਂ, ਉਹ ਤਾਂ ਹੈ ਹੀ, ਅਸੀਂ ਦਿਖਾਈ ਰਹੇ ਹਾਂ ਜੀ।
ਠੀਕ ਹੈ ਜੀ, ਉਹਨਾਂ ਨੂੰ ਕਿਹਾ ਵੀ ਤੁਸੀਂ ਕਰ ਲਓ, ਸਾਈਡ ਤੇ ਕਰ ਲਓ ਕਿਤੇ ਬੈਠ ਕੇ। ਜਿਹੜਾ DC ਸਾਹਿਬ ਨੇ ਇੱਕ ਪ੍ਰੋਪਰ ਗਰਾਊਂਡ ਅਲਾਟ ਕੀਤਾ, ਉੱਥੇ ਬਹਿ ਕੇ ਕਰ ਲਓ।
ਪਰ ਜਿਵੇਂ ਉਹ ਮੈਂ ਉਹ ਪਹਿਲੀ ਗੱਲ ਵੀ ਕੀਤੀ, ਜਿਵੇਂ ਪਿਛਲੇ ਦਿਨਾਂ 'ਚ ਭਰੋਸਾ ਦਵਾਇਆ, ਪਰ ਭਰੋਸਾ ਜਦੋਂ ਟੁੱਟਦਾ ਹੈ ਜੀ, ਉਹ ਫਿਰ ਇੱਕ ਵਿਸ਼ਵਾਸ ਤਾਂ ਘਟਦਾ ਹੀ ਹੈ ਨਾ ਬੰਦੇ ਨੂੰ। ਜਿਵੇਂ ਆਪਾਂ ਕਿਸੇ ਨੇ ਭਰੋਸਾ ਦਵਾਈਏ ਇਹ ਚੀਜ਼ ਕਰਾਂਗੇ, ਜਵਾਕ ਹੀ ਕਰਦਾ ਹੁੰਦਾ, ਜਿਵੇਂ ਆਪ ਬੱਚਿਆਂ ਦੀ ਕਰ ਲਈ।
ਜੀ ਜੀ। ਬਾਕੀ ਜਿਹੜਾ ਉਸ ਦਿਨ ਗੱਲ ਹੋਈ ਸੀ ਵੀ ਉਹਦੀ ਜਿਹੜੀ ਬੇਲ ਹੈ ਉਹ ਨਾ ਹੋਵੇ, ਇਹਨਾਂ ਨੇ ਇਹ ਵੀ ਕਿਹਾ ਸੀਗਾ। ਬਟ ਅਸੀਂ ਜਿਹੜਾ ਪੂਰਾ ਉੱਥੇ ਐਫਰਟਸ ਕਰਕੇ ਜੋ ਫੈਕਟ ਸਾਰੇ ਸਾਹਮਣੇ ਲਿਆ ਕੇ ਤਾਂ ਅਸੀਂ ਜਿਹੜੀ ਉਹਦੀ ਬੇਲ ਵੀ ਜਿਹੜੀ ਡਿਸਮਿਸ ਕਰਾਈ ਹੈਗੀ ਹਾਈ ਕੋਰਟ ਤੋਂ।
ਤੇ ਅੱਗੇ ਹੁਣ ਕਿੱਥੇ ਜੇ ਖੜੀ ਗੱਲ ਲੱਗਦੀ ਹੈ ਵੀ ਕਦੋਂ ਤੱਕ ਉਹਦੀ ਗ੍ਰਿਫਤਾਰੀ ਹੋ ਸਕਦੀ ਹੈ? ਕੋਈ ਜਾਂਚ ਪੜਤਾਲ ਤਾਂ ਕਿਤੇ ਤਾਂ ਖੜੀ ਹੋਊਗੀ ਜੀ।
ਦੇਖੋ ਜੀ, ਦੱਸ ਤਾਂ ਅਸੀਂ ਤਾਂ ਜਲਦੀ ਤੋਂ ਜਲਦੀ ਕਰਾਂਗੇ। ਅਸੀਂ ਵੀ ਚਾਹੁੰਦੇ ਹੈਗੇ ਆ ਵੀ ਠੀਕ ਹੈ, ਜੋ ਹੈਗਾ ਦੋਸ਼ੀ ਦੀ ਅਰੈਸਟ ਪਾ ਕੇ ਜਿਹੜਾ ਆਪਾਂ ਉਹਨੂੰ ਡਿਸਪੋਜ਼ ਆਫ ਕਰੀਏ।
ਕਿ ਉਹਨਾਂ ਦੇ ਘਰਦਿਆਂ ਚੋਂ ਵੀ ਕੋਈ ਗ੍ਰਿਫਤਾਰ ਕੀਤਾ ਗਿਆ ਦੋਸ਼ੀਆਂ ਦੇ ਜੀ?
ਨਹੀਂ, ਉਹ ਦੇਖੋ ਜੀ, ਦੋਸ਼ੀ ਅਸੀਂ ਤਾਂ ਜਿਹੜੇ ਦੋਸ਼ੀ ਹੈਗੇ ਨੇ ਉਹੀ ਅਰੈਸਟ ਕਰਾਂਗੇ ਨਾ।
ਨਹੀਂ, ਉਹ ਇੱਕ ਨਾਰਮਲ ਕਾਰਵਾਈ ਪੁਲਿਸ ਪ੍ਰਸ਼ਾਸਨ ਕਰਦੀ ਹੁੰਦੀ ਹੈ ਜੀ।
ਨਹੀਂ, ਬਾਕੀ ਜਿਹੜੇ ਜਿੰਨੇ ਵੀ ਫੈਕਟਸ ਨੇ ਅਸੀਂ ਉਹਨਾਂ ਦੇ ਬੇਸਿਸ ਤੇ ਕੰਮ ਕਰ ਰਹੇ ਹੈਗੇ। ਕੋਈ ਨਹੀਂ, ਦੇਖੋ ਅਸੀਂ ਲੱਗੇ ਹੋਏ ਹਾਂ, ਤਿੰਨ ਚਾਰ ਟੀਮਾਂ ਲੱਗੀਆਂ ਹੋਈਆਂ। ਅਸੀਂ ਜਿੱਥੇ ਵੀ ਸਾਨੂੰ ਕਲੂ ਮਿਲਦਾ ਹੈਗਾ, ਅਸੀਂ ਉੱਥੇ ਸਾਡੀ ਟੀਮ ਜਾਂਦੀ ਹੈ, ਬਟ ਅਸੀਂ ਜਲਦੀ ਤੋਂ ਜਲਦ ਕਰ ਲਾਂਗੇ।
ਤੇ ਇਹ ਸੀ ਪ੍ਰਸ਼ਾਸਨ ਦਾ ਕਹਿਣਾ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਅਸੀਂ ਇਹਨਾਂ ਨੂੰ ਵਾਅਦਾ ਕੀਤਾ ਸੀਗਾ, ਉਸ ਵਾਅਦੇ 'ਚ ਬੇਲ ਦੀ ਗੱਲ ਸੀ, ਉਹ ਬੇਲ ਅਸੀਂ ਰੱਦ ਕਰਵਾਈ। ਇਹਨਾਂ ਦੀ ਹੱਥਾਂ ਦੇ ਵਿੱਚੋਂ ਹਾਲ ਦੀ ਘੜੀ ਇਹ ਕਹਿ ਰਹੇ ਨੇ ਇੱਕ ਲੰਮੇ ਸਮੇਂ ਤੋਂ ਜਿਹੜਾ ਕੈਦੀ ਆ, ਜਿਹੜੀ ਉਹ ਪ੍ਰਿੰਸੀਪਲ ਆ, ਉਹ ਸਕਿੱਪ ਹੁੰਦੀ ਜਾ ਰਹੀ ਆ। ਤੇ ਅਸੀਂ ਕਹਿੰਦੇ ਸਾਰਾ ਪ੍ਰਸ਼ਾਸਨ ਪੱਬਾਂ ਭਾਰ ਹੋਇਆ ਪਿਆ ਉਸ ਨੂੰ ਲੱਭਣ ਦੇ ਲਈ, ਤੇ ਲੋਕਾਂ ਨੂੰ ਇਹਨਾਂ ਨੂੰ ਅਪੀਲ ਵੀ ਕਰ ਰਹੇ ਨੇ ਧਰਨਾਕਾਰੀ ਨੂੰ ਵੀ ਇਹ ਧਰਨਾ ਸਾਈਡ ਤੇ ਲਾਇਆ ਜਾਵੇ, ਕਿਉਂਕਿ ਰੋਡ ਜਾਮ ਕਰਕੇ ਲੋਕਾਂ ਨੂੰ ਤਕਲੀਫ ਦੇਣਾ ਵੀ ਕਿਤੇ ਸਹੀ ਨਹੀਂ। ਪਰ ਲੋਕਾਂ ਦਾ ਉਹਨਾਂ ਧਰਨਾਕਾਰੀਆਂ ਦੇ ਵੀ ਇਹੀ ਕਹਿਣਾ ਵੀ ਸਾਡੇ ਕੋਲ ਹੋਰ ਕੋਈ ਰਾਹ ਨਹੀਂਗਾ, ਇਸੇ ਕਰਕੇ ਅਸੀਂ ਰੋਡ ਦੇ ਉੱਤੇ ਬੈਠੇ ਹਾਂ। ਮੈਂ ਕੈਮਰਾਮੈਨ ਸੰਦੀਪ ਦੇ ਨਾਲ ਵਿਕਰਮ ਸਿੰਘ।